ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Malout News ਦੇ ਨਾਲ। ਅੱਜ ਤੋਂ ਕਰੀਬ 5 ਸਾਲ ਪਹਿਲਾਂ ਮਲੋਟ ਸ਼ਹਿਰ ਦੇ ਵਿੱਚ ਇੱਕ ਹੋਏ ਦੋਹਰੇ ਕਤਲਕਾਂਡ ਦੇ ਦੋਸ਼ੀ ਨੂੰ ਜ਼ਿਲ੍ਹਾ ਅਤੇ ਸੈਸ਼ਨ ਜੱਜ ਦੀ ਅਦਾਲਤ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਇਹ ਮਾਮਲਾ 30 ਸਤੰਬਰ 2020 ਦਾ ਹੈ, ਜਦੋਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੰਬੀ ਦੇ ਵਿੱਚ ਕਲੈਰੀਕਲ ਪੋਸਟ ਤੇ ਕੰਮ ਕਰਦੇ ਗੁਰਸੇਵਕ ਭੱਟੀ ਵਾਸੀ ਪਟੇਲ ਨਗਰ ਮਲੋਟ ਦਾ ਕਿਸੇ ਮਹਿਲਾ ਅਧਿਆਪਕ ਨਾਲ ਕਿਸੇ ਮਾਮੂਲੀ ਗੱਲ ਤੋਂ ਤਕਰਾਰ ਹੁੰਦੀ ਹੈ। ਐਸੇ ਤਕਰਾਰ ਦੀ ਰੰਜਿਸ਼ ਨੂੰ ਲੈ ਕੇ ਇਹ ਨੌਜਵਾਨ 30 ਸਤੰਬਰ ਨੂੰ ਸ਼ਾਮ ਨੂੰ ਪਹਿਲਾਂ ਉਸ ਟੀਚਰ ਦੇ ਦਸ਼ਮੇਸ਼ ਕਲੋਨੀ ਸਥਿਤ ਘਰ ਦੇ ਵਿੱਚ ਜਾ ਕੇ ਗੋਲੀਆਂ ਚਲਾਉਂਦਾ ਹੈ। ਉਸ ਦੇ ਦੌਰਾਨ ਜਿਹੜੀ ਟੀਚਰ ਅਤੇ ਉਸ ਦੀ ਸੱਸ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ, ਦੋਵੇਂ ਜ਼ਖਮੀ ਹੋ ਜਾਂਦੇ ਨੇ। ਉਸ ਤੋਂ ਬਾਅਦ ਇਹ ਨੌਜਵਾਨ ਕਾਰ ਤੇ ਸਵਾਰ ਹੋ ਕੇ ਮਲੋਟ ਦੇ ਗੁੜ ਬਾਜ਼ਾਰ ਵਿੱਚ ਆਉਂਦਾ ਹੈ ਅਤੇ ਇੱਕ ਬਰਤਨਾਂ ਦੀ ਦੁਕਾਨ, ਜੋ ਕਿ ਉਸ ਟੀਚਰ ਦੀ ਦੁਕਾਨ ਦੱਸੀ ਜਾਂਦੀ ਹੈ, ਉਸ ਦੀ ਟੀਚਰ ਦੇ ਪਰਿਵਾਰ ਦੀ ਦੁਕਾਨ ਦੱਸੀ ਜਾਂਦੀ ਹੈ, ਉਸ ਬਰਤਨਾਂ ਦੀ ਦੁਕਾਨ ਤੇ ਆ ਕੇ ਵੀ ਗੋਲੀਆਂ ਚਲਾਉਂਦਾ ਹੈ। ਉਸ ਦੁਕਾਨ ਤੇ ਉਸ ਟੀਚਰ ਦਾ ਬ੍ਰਦਰ, ਜਿਸ ਦਾ ਨਾਮ ਹਰਪਾਲ ਸਿੰਘ ਹੈ, ਤੇ ਇੱਕ ਮੁਲਾਜ਼ਮ ਬਬਲੂ ਬੈਠਾ ਹੁੰਦਾ ਹੈ, ਉਹਨਾਂ ਉੱਪਰ ਗੋਲੀਆਂ ਚਲਾਈ ਜਾਂਦੀਆਂ ਨੇ। ਬਬਲੂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਤੇ ਹਰਪਾਲ ਸਿੰਘ, ਜੋ ਉਸ ਟੀਚਰ ਦਾ ਬ੍ਰਦਰ ਹੈ, ਉਹ ਫੱਟੜ ਹੋ ਜਾਂਦਾ ਹੈ। ਇਸ ਘਟਨਾ ਤੋਂ ਬਾਅਦ ਉਹ ਜਿਹੜਾ ਦੋਸ਼ੀ ਹੈ, ਉਹ ਮੌਕੇ ਤੋਂ ਫਰਾਰ ਹੋ ਜਾਂਦਾ ਹੈ, ਗੁਰਸੇਵਕ ਭੱਟੀ। ਘਟਨਾ ਤੋਂ ਬਾਅਦ ਜੇਰੇ ਇਲਾਜ ਜਿਹੜੇ ਉਸ ਟੀਚਰ ਦੇ ਜਿਹੜੇ ਸੱਸ ਨੇ ਗੁਰਜੀਤ ਕੌਰ, ਉਹਨਾਂ ਦੀ ਇਲਾਜ ਦੇ ਦੌਰਾਨ ਮੌਤ ਹੋ ਜਾਂਦੀ ਹੈ ਤੇ ਜਿਹੜਾ ਬਬਲੂ ਹੈ, ਜਿਹੜਾ ਦੁਕਾਨ ਦਾ ਮੁਲਾਜ਼ਮ ਹੈ, ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਜਦਕਿ ਇਸ ਘਟਨਾ ਦੇ ਵਿੱਚ ਟੀਚਰ ਦੇ ਜਿਹੜੇ ਬ੍ਰਦਰ ਨੇ ਹਰਪਾਲ ਸਿੰਘ, ਜੋ ਦੁਕਾਨ ਤੇ ਬੈਠੇ ਹੁੰਦੇ ਨੇ, ਉਹ ਫੱਟੜ ਹੋ ਜਾਂਦੇ ਨੇ। ਘਟਨਾ ਤੋਂ ਬਾਅਦ ਦੋਸ਼ੀ ਗੁਰਸੇਵਕ ਭੱਟੀ ਵੱਲੋਂ ਆਤਮ ਸਮਰਪਣ ਕਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਇਹ ਕੇਸ ਚੱਲਦਾ ਹੈ ਤੇ ਤਕਰੀਬਨ 5 ਸਾਲ ਚੱਲੇ ਕੇਸ ਤੋਂ ਬਾਅਦ ਬੀਤੇ ਦਿਨੀਂ ਇਸ ਕੇਸ ਦੇ ਵਿੱਚ ਜਿਹੜੇ ਦੋਸ਼ੀ ਗੁਰਸੇਵਕ ਭੱਟੀ ਨੂੰ ਜ਼ਿਲ੍ਹਾ ਅਤੇ ਸੈਸ਼ਨ ਜੱਜ ਮਾਨਯੋਗ ਅਮਿਤ ਸਿੰਘ ਵੱਲੋਂ ਜਿਹੜਾ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ ਤੇ ਇਸ ਦੇ ਨਾਲ ਹੀ 3,90,250 ਰੁਪਏ ਦਾ ਜੁਰਮਾਨਾ ਵੀ ਜਿਹੜਾ ਹੈ ਉਸ ਨੂੰ ਦਿੱਤਾ ਜਾਂਦਾ ਹੈ। ਇਹ ਘਟਨਾ ਦੀ ਪੂਰੀ ਖਬਰ ਸੀ। ਇਸ ਘਟਨਾ ਨੇ ਪੂਰੇ ਸ਼ਹਿਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾਇਆ ਸੀ, ਕਿਉਂਕਿ ਇਹ ਸਰੇ ਬਾਜ਼ਾਰ ਮਤਲਬ ਇੱਕ ਸ਼ਾਮ ਟਾਈਮ ਇਹ ਘਟਨਾ ਹੋਈ ਸੀ ਤੇ ਘਟਨਾ ਦੇ ਵਿੱਚ ਜਿਹੜਾ ਮੁਲਾਜ਼ਮ ਸੀ ਤੇ ਜਿਹੜੇ ਉਸ ਟੀਚਰ ਦੇ ਸੱਸ ਦੀ ਸੀ, ਜਿਹੜੀ ਸੱਸ ਦੀ ਸੀ, ਉਹ ਮੌਤ ਹੋ ਗਈ ਸੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ Malout News ਦੇ ਨਾਲ ਜੁੜਨ ਦੇ ਲਈ।